ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਟਾਈਮ ਆ ਜੀ ਇੱਥੇ ਜਿਹੜਾ ਹੈਗਾ ਸਾਢੇ ਕੁ ਛੇ ਵਜੇ ਦਾ ਹੋਇਆ ਵਾ, ਦਿਨ ਸ਼ਨੀਵਾਰ ਦਾ ਆ, ਤੇ ਆਪਾਂ ਲਾਉਣ ਲੱਗੇ ਆ ਝਾੜੂ। ਕਮਰਿਆਂ ਦੇ ਵਿੱਚੋਂ ਝਾੜੂ ਆਪਾਂ ਲਾ ਲਿਆਂਦਾ ਆ ਤੇ ਵਿਹੜੇ ਦੇ ਵਿੱਚ ਆਪਾਂ ਲੱਗੇ ਲਾਉਣ। ਤੇ ਹੁਣ ਜਿਹੜਾ ਹੈਗਾ ਮੌਸਮ ਹੋ ਗਿਆ ਠੰਡਾ, ਕਿਉਂਕਿ ਕੱਤੇ ਦਾ ਮਹੀਨਾ ਜਿਹੜਾ ਚੜ੍ਹ ਗਿਆ ਆ, ਤੁਹਾਨੂੰ ਵੀ ਪਤਾ ਹਨਾ। ਤੇ ਝਾੜੂ ਆਪਾਂ ਲਾ ਕੇ ਵਿਹੜੇ ਦੇ ਵਿੱਚ ਤੇ ਫੇਰ ਗੁੰਨਾਂਗੇ ਆਟਾ, ਤੇ ਬੱਚੇ ਤੇ ਸਰਦਾਰ ਜੀ ਅੰਦਰ ਆ, ਕਿਉਂਕਿ ਹੁਣ ਠੰਡ ਹੋ ਗਈ, ਬਾਹਰ ਆਪਾਂ ਨਹੀਂ ਪੈ ਸਕਦੇ, ਤਰੇਲ ਹੋ ਪੈਣ ਲੱਗ ਗਈ ਤੇ ਜ਼ੁਕਾਮ ਹੋ ਜਾਂਦਾ ਫਿਰ ਤਰੇਲ ਪੈ ਕੇ ਉੱਪਰ। ਤੇ ਆਪਾਂ ਅੰਦਰ ਹੀ ਰਹਿੰਦੇ ਹਾਂ ਹੁਣ। ਤੇ ਬਸ ਦੋ ਦਿਨਾਂ ਨੂੰ ਦੀਵਾਲੀ ਵੀ ਆ, ਤੇ ਆਪਾਂ ਸਫਾਈਆਂ ਜਿਹੜੀਆਂ ਦੀਵਾਲੀ ਦੀਆਂ ਕਰ ਦਿੱਤੀਆਂ ਆ। ਉਹ ਕੋਈ ਵਲੌਗ ਆਪਾਂ ਨਹੀਂ ਬਣਾਇਆ ਸਫਾਈਆਂ ਦਾ, ਬਸ ਇਦਾਂ ਹੀ ਵੀਡੀਓ ਬਣਾ ਕੇ ਆਪਾਂ ਤੁਹਾਨੂੰ ਪਾ ਦੇਣੀ, ਮਤਲਬ ਅਪਲੋਡ ਕਰ ਦੇਣੀ ਆ। ਤੇ ਕੱਚੇ ਵਿਹੜੇ ਦਾ ਇਹ ਸੌਖਾ ਵੀ ਆਪਾਂ ਮਿੰਟੋ ਮਿੰਟੀ ਝਾੜੂ ਲਾ ਕੇ ਤੇ ਕੰਮ ਨਿਬੇੜ ਦਈਦਾ ਆ। ਜਦੋਂ ਪੱਕਾ ਵਿਹੜਾ ਹੁੰਦਾ ਫਿਰ ਪਹਿਲਾਂ ਝਾੜੂ ਲਾਓ ਤੇ ਫਿਰ ਲਾਓ ਪੋਚਾ, ਜਾਂ ਫਿਰ ਧੋਣਾ ਪੈਂਦਾ ਆ, ਤੇ ਕੱਚਾ ਵਿਹੜਾ ਵਧੀਆ ਰਹਿੰਦਾ ਆ। ਤੇ ਪਹਿਲਾਂ ਕੱਚੇ ਹੀ ਹੁੰਦੇ ਸੀ, ਮਿੱਟੀ ਮੁੱਟੀ ਫੇਰਦੇ ਫੇਰਦੇ ਹੁੰਦੇ ਸੀ ਹਨਾ। ਤੇ ਆਪਾਂ ਵੀ ਇੱਥੇ ਮਿੱਟੀ ਲਾਈ ਦੀ ਸੀਗੀ, ਫੇਰੀ ਦੀ ਸੀ ਗੋਹਾ ਮਿੱਟੀ ਲਾ ਕੇ, ਪਰ ਹੁਣ ਮਿੱਟੀ ਹੈ ਨਹੀਂ ਗੀ, ਇਸ ਕਰਕੇ ਆਪਾਂ ਐਤਕੀ ਇਸੇ ਤਰ੍ਹਾਂ ਹੀ ਰੱਖ ਲੈਣਾ ਆ। ਤੇ ਸਵੇਰੋ ਸਵੇਰੇ ਜਦੋਂ ਪੰਛੀ ਬੋਲਦੇ ਆ ਤੇ ਬੜਾ ਵਧੀਆ ਲੱਗਦਾ ਆ। ਤੇ ਉਧਰੋਂ ਗੁਰਬਾਣੀ ਚੱਲਦੀ ਹੁੰਦੀ ਹੈਗੀ, ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਹੋ ਰਿਹਾ ਹੁੰਦਾ ਤੇ ਜਾਨਵਰ ਬੋਲਦੇ ਆ, ਬੜਾ ਵਧੀਆ ਲੱਗਦਾ। ਤੇ ਮੌਸਮ ਆ ਜਿਹੜਾ ਠੰਡਾ ਹੋ ਗਿਆ ਆ। ਸਵੇਰੋ ਸਵੇਰੇ ਸਵੇਰ ਸ਼ਾਮ ਦੀ ਠੰਡ ਆ, ਹੁਣ ਵੈਸੇ ਠੰਡ ਨਹੀਂ ਹੈਗੀ, ਵੈਸੇ ਮੌਸਮ ਬਹੁਤ ਵਧੀਆ ਆ। ਸੁਬਾਹ ਸ਼ਾਮ ਥੋੜ੍ਹੀ ਜਿਹੀ ਹੁੰਦੀ ਹੈ, ਸੁਬਾਹ ਸੁਬਾਹ ਜ਼ਿਆਦਾ ਹੁੰਦੀ ਹੈ, ਸ਼ਾਮ ਨੂੰ ਵੀ ਫਿਰ ਵੀ ਗਰਮੈਸ਼ ਹੁੰਦੀ ਹੈ, ਪਰ ਸੁਬਾਹ ਦੀ ਠੰਡ ਹੁੰਦੀ ਹੈ। ਲਓ ਜੀ, ਤੇ ਆਪਾਂ ਝਾੜੂ ਜਿਹੜਾ ਸਾਰਾ ਲਾ ਦਿੱਤਾ ਆ ਤੇ ਢੇਰੀ ਦਿੱਤੀ ਹੈ ਲਾਹ, ਤੇ ਜਿੰਮੀ ਮੇਰੇ ਮਗਰ ਮਗਰ ਫਿਰਦੀ ਆ। ਇਹਨੂੰ ਇਹ ਹੁੰਦਾ ਪਤਾ ਨਹੀਂ ਕੀ ਕਰਦੇ ਫਿਰਦੇ, ਇਹਨੂੰ ਆਦਤ ਆ ਮਗਰ ਮਗਰ ਤੁਰੇ ਫਿਰਨ ਦੀ। ਤੇ ਇੱਥੇ ਲੱਗੇ ਆਪਾਂ ਆਟਾ ਗੁੰਨਣ, ਆਟਾ ਗੁੰਨ ਕੇ ਰੱਖ ਦਿਆਂਗੇ। ਟਾਈਮ ਆ ਇੱਥੇ ਜਿਹੜਾ ਸੱਤ ਕੁ ਵਜੇ ਦਾ ਹੋ ਗਿਆ ਸੀਗਾ, ਸੱਤ ਵਜੇ ਆਪਾਂ ਆਟਾ ਗੁੰਨਣ ਲੱਗ ਗਏ, ਕਿਉਂਕਿ ਸਰਦਾਰ ਜੀ ਨੇ ਕੰਮ ਤੇ ਜਾਣਾ ਆ ਤੇ ਬੱਚੇ ਵੀ ਸਕੂਲ ਜਿਹੜਾ ਜਾਣਗੇ। ਤੇ ਫਿਰ ਆਪਾਂ ਜਿਹੜਾ ਹੈਗਾ ਆ ਆਟਾ ਗੁੰਨ ਦਿਆਂਗੇ। ਜਸ਼ਨ ਨੂੰ ਆਪਾਂ ਨਹੀਂ ਭੇਜਿਆ ਸੀ ਸਕੂਲ। ਤੇ ਆਟਾ ਆਪਾਂ ਗੁੰਨਣ ਲੱਗੇ ਆ। ਆਟਾ ਗੁੰਨ ਕੇ ਤੇ ਫਿਰ ਆਪਾਂ ਰੋਟੀਆਂ ਲਾਹ ਕੇ ਤੇ ਨਾਲ ਦੀ ਨਾਲ ਜਿਹੜੇ ਲੰਚ ਵਾਲੇ ਡੱਬੇ ਜਿਹੜੇ ਪੈਕ ਕਰ ਦਿਆਂਗੇ। ਤੇ ਆਟਾ ਆਪਾਂ ਗੁੰਨਦੀਏ ਦਵਾ ਦਵ। ਮੈਂ ਇੱਥੇ ਖੜ੍ਹ ਕੇ ਗੁੰਨਦੀ ਹੁੰਦੀ ਹਾਂ, ਰਸੋਈ ਵਿੱਚ ਆਟਾ ਨਹੀਂ ਮੈਂ ਗੁੰਨਦੀ ਗੀ, ਕਿਉਂਕਿ ਫਿਰ ਉੱਥੇ ਖੜ੍ਹਨਾ ਥੋੜ੍ਹਾ ਜਿਹਾ ਔਖਾ ਲੱਗਦਾ, ਰਸੋਈ ਛੋਟੀ ਆ ਆਪਣੀ ਤੇ ਕੰਧੋਲੀ 'ਤੇ ਲੋਟ ਰਹਿੰਦਾ ਆ, ਤਾਂ ਕਰਕੇ ਫਿਰ ਮੈਂ ਇੱਥੇ ਗੁੰਨ ਦਿੰਦੀ ਹਾਂ। ਅਤੇ ਬੱਚੇ ਵੀ ਉੱਠ ਖੜ੍ਹੇ ਆ, ਚਾਹ ਪਾਣੀ ਪੀ ਲਿਆ ਉਹਨਾਂ ਨੇ ਵੀ ਤੇ ਤਿਆਰ ਉਹ ਹੋ ਗਏ ਆ। ਤੇ ਬਸ ਆਪਾਂ ਆਟਾ ਗੁੰਨੀ ਜਾਂਦੇ ਹਾਂ। ਆਟਾ ਗੁੰਨ ਕੇ ਤੇ ਬਸ ਰੋਟੀਆਂ ਲਾਹ ਕੇ ਤੇ ਮਨਜੋਤ ਚਲੀ ਜਾਊਗੀ ਸਕੂਲ, ਤੇ ਸਰਦਾਰ ਸਾਹਿਬ ਆ ਜਿਹੜੇ ਕੰਮ ਤੇ ਜਾਣਗੇ, ਉਹ ਵੀ ਆਪਦਾ ਤਿਆਰ ਤਿਉਰ ਹੁੰਦੇ ਫਿਰਦੇ ਹੈਗੇ। ਤੇ ਮੈਂ ਆਟਾ ਗੁੰਨ ਕੇ ਤੇ ਦਵਾ ਦਵ ਰੋਟੀਆਂ ਲਾਹ ਦੂੰਗੀ।
ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਵਧੀਆ ਲੱਗਦੀ ਹੁੰਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖਦੇ ਆ, ਇਹ ਵੀ ਜ਼ਰੂਰ ਦੱਸਿਆ ਕਰੋ, ਹਨਾ। ਲਓ ਜੀ, ਆਪਾਂ ਆਟਾ ਲਿਆ ਗੁੰਨ, ਬਸ ਇੱਕ ਵਾਰੀ ਮੁੱਕੀ ਇਹਨੂੰ ਹੋਰ ਦੇ ਦਿਆਂਗੇ। ਤੇ ਫਿਰ ਆ ਜਿਹੜਾ ਹੈਗਾ ਰੋਟੀ ਲਾਵਾਂਗੇ ਆਪਾਂ ਰਸੋਈ ਦੇ ਵਿੱਚ ਜਾ ਕੇ। ਤੇ ਕੱਪੜੇ ਆਪਣੇ ਮਸ਼ੀਨ ਵਿੱਚ ਪਾਏ ਹੋਏ ਆ, ਮਸ਼ੀਨ ਚੱਲੀ ਜਾ ਰਹੀ ਆ। ਕੱਪੜੇ ਧੋਤੇ ਜਾਣਗੇ, ਫਿਰ ਆਪਾਂ ਸੁੱਕਣੇ ਪਾ ਦਿਆਂਗੇ। ਲਓ ਜੀ, ਆਪਾਂ ਆ ਗਏ ਰਸੋਈ ਵਿੱਚ ਤੇ ਆਪਾਂ ਧਰ ਲਿਆ ਤਵਾ ਤੇ ਹੁਣ ਲਾ ਦਿਆਂਗੇ ਰੋਟੀਆਂ। ਰੋਟੀਆਂ ਲਾ ਕੇ ਤੇ ਆਪਾਂ ਇਹਨਾਂ ਨੂੰ ਆਵਾਜ਼ ਦੇ ਦੇਣੀ, ਆਪਦੀ ਰੋਟੀ ਜਿਹੜੀ ਲੈ ਜਾਣਗੇ। ਵੈਸੇ ਪਹਿਲਾਂ ਮੈਂ ਬੋਲ ਕੇ ਵੀਡੀਓ ਬਣਾਈ ਸੀ, ਪਰ ਬਾਅਦ ਵਿੱਚ ਮੈਂ ਕਿਹਾ ਚਲੋ ਵਾਇਸ ਓਵਰ ਹੀ ਕਰ ਦਿੰਨੇ ਆ ਫਟਾਫਟ ਜਿਹੜੀ ਹੈਗੀ ਆ ਰੋਟੀ ਬਣਾ ਕੇ ਤੇ ਇਹਨਾਂ ਨੂੰ ਦੇ ਦਿਆਂਗੇ। ਤੇ ਜਿਹੜੀਆਂ ਰੋਟੀਆਂ ਚੱਕੀਆਂ ਨੇ ਮੈਂ, ਇਹ ਰਾਤ ਦੀਆਂ ਬਚੀਆਂ ਹੋਈਆਂ ਰੋਟੀਆਂ ਸੀਗੀਆਂ, ਇਹਨਾਂ ਨੂੰ ਮੈਂ ਚੂਰ ਕੇ ਛੱਤ ਦੇ ਉੱਪਰ ਪਾਉਂਗੀ। ਜਾਨਵਰਾਂ ਨੂੰ ਰੋਟੀ ਜ਼ਰੂਰ ਪਾਉਣੀ ਚਾਹੀਦੀ ਆ ਆਪਾਂ ਨੂੰ। ਇਹਦੇ ਨਾਲ ਚਲੋ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਖਾਣ ਪੀਣ ਨੂੰ ਮਿਲ ਜਾਂਦਾ ਹੈ ਤੇ ਆਪਣੇ ਕਾਟੂਆਂ ਰਹਿੰਦੀਆਂ ਨੇ ਪੰਜ ਛੇ, ਉਹਨਾਂ ਨੂੰ ਰੋਟੀ ਮਿਲ ਜਾਂਦੀ ਹੈ, ਚਲੋ ਖਾ ਲੈਂਦੀਆਂ ਨੇ। ਤੇ ਇਹ ਨਾਲੇ ਪੁੰਨ ਦਾਨ ਦਾ ਸਭ ਤੋਂ ਵਧੀਆ ਜਿਹੜਾ ਹੈਗਾ ਆ ਤਰੀਕਾ ਆ। ਤੇ ਇਹਨਾਂ ਨੂੰ ਜ਼ਰੂਰ ਆਪਾਂ ਨੂੰ ਮਾੜਾ ਮੋਟਾ ਖਾਣ ਪੀਣ ਨੂੰ ਪਾਉਣਾ ਚਾਹੀਦਾ ਆ। ਤੇ ਲਓ ਜੀ, ਆਪਾਂ ਰੋਟੀਆਂ ਵੇਲਣ ਲੱਗ ਗਏ ਤੇ ਰੋਟੀਆਂ ਆਪਾਂ ਲਾਹ ਕੇ ਤੇ ਸਰਦਾਰ ਜੀ ਨੂੰ ਬਸ ਆਵਾਜ਼ ਦੇ ਦੇਣੀ, ਆਪਦੀ ਰੋਟੀ ਲੈ ਜਾਣਗੇ ਪਾ ਕੇ। ਤੇ ਫਿਰ ਮੈਂ ਨਾਲ ਦੀ ਨਾਲ ਹੀ ਜਿਹੜੇ ਟਿਫਨ ਬੰਨ੍ਹ ਦੇਣੇ ਆ। ਤੇ ਤਵਾ ਵੀ ਆਪਣਾ ਜਿਹੜਾ ਹੈਗਾ ਆ ਹਾਲੇ ਗਰਮ ਨਹੀਂ ਹੋਇਆ ਸੀਗਾ। ਮੈਂ ਕਿਹਾ ਚੰਗੀ ਤਰ੍ਹਾਂ ਗਰਮ ਹੋਏ ਤੇ ਰੋਟੀ ਪਾਵਾਂਗੇ, ਫਿਰ ਰੋਟੀ ਜਿਹੜੀ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਲਓ ਜੀ, ਰੋਟੀ ਆਪਣੀ ਪੱਕ ਰਹੀ ਆ। ਤੇ ਇੱਕ ਗੱਲ ਹੋਰ ਜੀ, ਮੈਂ ਕਦੇ ਤਵਾ ਚੱਕ ਕੇ ਗੈਸ ਤੇ ਰੋਟੀ ਡਾਇਰੈਕਟ ਆ ਜਿਹੜੀ ਨਹੀਂ ਰਾੜੀ ਹੈਗੀ ਤੇ ਆਪਾਂ ਨੂੰ ਇੱਦਾਂ ਖਾਣੀ ਵੀ ਨਹੀਂ ਚਾਹੀਦੀ, ਕਿਉਂਕਿ ਇਹ ਸਿਹਤ ਲਈ ਹਾਨੀਕਾਰਕ ਆ। ਰੋਟੀ ਦੇ ਵਿੱਚ ਗੈਸ ਆ ਜਿਹੜੀ ਚਲੀ ਜਾਂਦੀ ਆ ਤੇ ਆਪਾਂ ਨੂੰ ਕੋਈ ਪਤਾ ਨਹੀਂ ਗੈਸ ਕਾਹਦੀ ਬਣਦੀ ਆ, ਹਨਾ। ਜੇ ਚੁੱਲ੍ਹੇ ਤੇ ਰੋਟੀ ਲਾਈਏ ਤਾਂ ਆਪਾਂ ਨੂੰ ਪਤਾ ਹੁੰਦਾ ਇਹਦੇ ਵਿੱਚ ਲੱਕ ਲੱਕੜਾਂ ਲਾਈਆਂ, ਪਾਥੀ ਲਾਈ ਆ, ਜੋ ਵੀ ਹੈ ਨਾ, ਆਪਾਂ ਨੂੰ ਪਤਾ ਹੁੰਦਾ। ਤੇ ਇੱਥੇ ਆਪਾਂ ਨੂੰ ਪਤਾ ਨਹੀਂ ਕਾਹਦੀ ਗੈਸ ਹੈਗੀ ਹੈ, ਕਾਹਦੀ ਨਹੀਂ ਗੀ। ਤੇ ਆਪਾਂ ਫਿਰ ਤਵੇ 'ਤੇ ਹੀ ਰੋਟੀ ਰਾੜ ਲਈਦੀ ਆ। ਤੇ ਗਰਮੀ ਵੀ ਜਿਹੜੀ ਹੈਗੀ ਰਸੋਈ ਦੇ ਵਿੱਚ ਤਾਂ ਆਉਂਦੀ ਹੋਈ ਆਉਂਦੀ ਆ ਨਾ, ਇੱਕ ਰੋਟੀ ਲਾਉਂਦਿਆਂ ਨੂੰ ਗਰਮੀ ਜ਼ਰੂਰ ਆਉਂਦੀ ਆ ਤੇ ਇੱਕ ਜਦੋਂ ਆਪਾਂ ਜਿਹੜਾ ਹੈਗਾ ਆ ਕੱਪੜੇ ਪ੍ਰੈਸ ਕਰਦੇ ਆ ਉਦੋਂ ਜ਼ਰੂਰ ਗਰਮੀ ਆਉਂਦੀ ਹੈਗੀ, ਕਿਉਂਕਿ ਉਦੋਂ ਸੇਕ ਜਿਹੜਾ ਹੁੰਦਾ ਬਣ ਜਾਂਦਾ ਹੈ ਤੇ ਗਰਮੀ ਤਾਂ ਆਉਣੀ ਆਉਣੀ ਆ, ਹਨਾ। ਤੇ ਲਓ ਜੀ, ਇੱਥੇ ਆਪਾਂ ਦਹੀਂ ਕੱਢਿਆ, ਦਹੀਂ ਦੇ ਦਹੀਂ ਨਾਲ ਰੋਟੀ ਜਿਹੜੀ ਬੰਨ੍ਹ ਦਿਆਂਗੇ। ਦਹੀਂ ਸਬਜ਼ੀ ਜਿਹੜੀ ਘੱਟ ਸੀਗੀ ਤੇ ਆਪਾਂ ਦਹੀਂ ਨਾਲ ਰੋਟੀ ਜਿਹੜੀ ਬੰਨ੍ਹ ਦਿਆਂਗੇ। ਦਹੀਂ ਆਪਾਂ ਕਰ ਲਿਆ ਸੈੱਟ ਤੇ ਬਸ ਹੁਣ ਡੱਬੀ ਦੇ ਵਿੱਚ ਪਾਤਾ ਤੇ ਚਾਰ ਫੁਲਕੇ ਲਾ ਕੇ ਡੱਬ ਡੱਬੇ 'ਚ ਪਾ ਦਿਆਂਗੇ। ਤੇ ਬਾਕੀ ਆਪਾਂ ਖਾਣ ਨੂੰ ਜਿਹੜੀਆਂ ਹੁਣ ਦੀਆਂ ਲਾਹੁਣੀਆਂ ਉਹ ਲਾਹ ਲਾਂਗੇ ਤੇ ਮੈਂ ਤੇ ਜਸਨਾ ਜਿਹੜੇ ਦੁਪਹਿਰ ਦੀ ਰੋਟੀ ਆ ਦੁਪਹਿਰੇ ਲਾਹ ਕੇ ਖਾ ਲਵਾਂਗੇ ਤੇ ਹੁਣ ਦੀ ਰੋਟੀ ਹੈ ਜਿਹੜੀ ਲਾਹ ਕੇ ਅਸੀਂ ਖਾ ਲੈਣੀ ਆ।
ਲਓ ਜੀ, ਰੋਟੀ ਪਾਣੀ ਆਪਾਂ ਲਾ ਲਿਆ ਤੇ ਅਸੀਂ ਆ ਕੇ ਬਹਿ ਗਏ ਵਿਹੜੇ ਦੇ ਵਿੱਚ। ਤੇ ਕੱਪੜੇ ਆਪਣੇ ਸਾਰੇ ਧੋਤੇ ਗਏ, ਆਪਾਂ ਪਾ ਤੇ ਸੁੱਕਣੇ ਤੇ ਵਿਹੜੇ ਦੇ ਵਿੱਚ ਬੈਠੇ ਹਾਂ ਅਸੀਂ, ਕਿਉਂਕਿ ਹੁਣ ਮੌਸਮ ਤੁਹਾਨੂੰ ਪਤਾ ਠੀਕ ਜਿਹਾ ਹੀ ਹੋਇਆ ਹੋਇਆ ਹਨਾ, ਤੇ ਹਵਾ ਚੱਲ ਰਹੀ ਸੀਗੀ ਤੇ ਬੱਦਲ ਜੇ ਵੀ ਹਲਕੇ ਫੁਲਕੇ ਹੈਗੇ ਆ, ਮੌਸਮ ਵਧੀਆ ਬਣਿਆ ਹੋਇਆ ਵਾ। ਤੇ ਸਵੇਰ ਦੀ ਰੋਟੀ ਆਪਾਂ ਪਕਾ ਕੇ ਖਾ ਹਟੇ ਹਾਂ ਤੇ ਹੁਣ ਲਾਉਂਦੇ ਆ ਦੁਪਹਿਰ ਦੀ ਰੋਟੀ, ਸੌਰੀ, ਦੁਪਹਿਰ ਦੀ ਰੋਟੀ ਦੁਪਹਿਰ ਵੇਲੇ ਬਣਾ ਲਾਂਗੇ ਜਦੋਂ ਖਾਣੀ ਹੋਈ, ਕਿਉਂਕਿ ਗੈਸ ਤੇ ਤਾਂ ਫਿਰ ਐਵੇਂ ਹੀ ਹੁੰਦਾ ਹਨਾ, ਜਦੋਂ ਰੋਟੀ ਆਪਾਂ ਖਾਣੀ ਆ ਤੇ ਉਦੋਂ ਹੀ ਆਪਾਂ ਲਾ ਲਈਦੀ ਆ ਤੇ ਵਧੀਆ ਰਹਿੰਦਾ ਆ। ਤੇ ਕੰਮ ਬਾਕੀ ਸਵੇਰ ਦੇ ਸਾਰੇ ਆਪਣੇ ਨਿਬੜ ਗਏ ਆ। ਤੇ ਹੁਣ ਆਪਾਂ ਜਿਹੜੇ ਹੈਗੇ ਆ ਵਲੌਗ the and we ਇੱਥੇ ਹੀ ਕਰਦੇ ਹਾਂ। ਜੇ ਵਧੀਆ ਲੱਗੀ ਵੀਡੀਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।